ਸਭ ਤੋਂ ਪਹਿਲਾਂ ਸਾਡੀ ਟੀਮ ਜੈ ਹੋ ਰੰਗਮੰਚ ਨਿਹਾਲ ਸਿੰਘ ਵਾਲਾ ਮੋਗਾ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਅਸੀਂ ਤੁਹਾਡੇ ਨਾਲ ਇੱਕ ਨਾਟਕ ਸਾਂਝਾ ਕਰਾਂਗੇ। ਇਹ ਨਾਟਕ ਜੈ ਹੋ ਰੰਗਮੰਚ ਟੀਮ ਦੇ ਸਹਿਯੋਗ ਦੇ ਨਾਲ ਤਿਆਰ ਕੀਤਾ ਗਿਆ ਹੈ। ਨਾਟਕ ਦਾ ਨਾਮ ਆ ਬਾਗ਼ਾਂ ਦਾ ਰਾਖਾ। ਇਹ ਪ੍ਰਿੰਸੀਪਲ ਸੁਜਾਨ ਸਿੰਘ ਜੀ ਦੀ ਕਹਾਣੀ ਤੇ ਆਧਾਰਿਤ ਹੈ ਔਰ ਇਹਨੂੰ ਨਾਟਕਬੱਧ ਕੀਤਾ ਹੈਗਾ ਸੈਮੂਅਲ ਜੌਨ ਜੀ ਨੇ। ਇਸ ਨਾਟਕ ਨੂੰ ਤਿਆਰ ਕੀਤਾ ਹੈ, ਮੇਰਾ ਨਾਮ ਸੁਖਦੇਵ ਲੱਦੜ ਹੈ। ਮੈਂ ਇਹਨੂੰ ਤਿਆਰ ਕੀਤਾ ਮੇਰੀ ਪੂਰੀ ਟੀਮ ਦੇ ਸਹਿਯੋਗ ਦੇ ਨਾਲ। ਔਰ ਇਹ ਜਿਹੜਾ ਨਾਟਕ ਹੈ, ਇਹ ਸਾਡੀ ਆਰਥਿਕ ਲੁੱਟ, ਬਾਲ ਮਜ਼ਦੂਰੀ ਤੇ ਜਿਹੜਾ ਜਾਤੀਵਾਦੀ ਵਿਤਕਰੇ ਆ ਸਾਡੇ ਨਾਲ, ਉਹ ਕਿਵੇਂ ਹੁੰਦੇ ਆ, ਕੀ ਹੁੰਦਾ, ਇਹ ਪੂਰੇ ਦਾ ਪੂਰਾ ਕੰਬੀਨੇਸ਼ਨ ਤੁਹਾਨੂੰ ਇਸ ਨਾਟਕ 'ਚ ਦੇਖਣ ਨੂੰ ਮਿਲੂਗਾ। ਸੋ ਬਿਨਾਂ ਕਿਸੇ ਦੇਰੀ ਦੇ ਆਪਾਂ ਨਾਟਕ ਸ਼ੁਰੂ ਕਰਦੇ ਆਂ, ਬਾਗ਼ਾਂ ਦਾ ਰਾਖਾ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਆਪਾਂ ਗੱਲਾਂ ਕਰਦੇ ਆਂ ਬਾਗਾਂ ਦੀਆਂ ਤੇ ਇੱਥੇ ਬਾਗ ਤਾਂ ਹੈ ਨਹੀਂ। ਆਪਾਂ ਮੰਨ ਲੈਣਾ ਹੈ ਕਿ ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ, ਇੱਥੇ ਨੇ ਬਾਗ। ਬਾਗ ਭਲਾ ਕਾਹਦੇ? ਲਕਾਠਾਂ ਦੇ। ਦੋਸਤੋ, ਲਕਾਠਾਂ ਇੱਕ ਅਮਰੂਦ ਵਰਗਾ ਫਲ ਹੁੰਦਾ। ਜੇ ਕੋਈ ਬੰਦਾ ਇਹਨੂੰ ਜ਼ਿਆਦਾ ਖਾ ਲੇ ਨਾ, ਤਾਂ ਬਿਮਾਰ ਹੋ ਜਾਂਦਾ। ਤੇ ਹੁਣ ਤੁਸੀਂ ਆਸੇ-ਪਾਸੇ ਆਪਣੇ ਬਾਗ ਆ ਜਿਹੜੇ ਉਹ ਸਿਰਜ ਲੈਣੇ ਆ। ਬਾਗ ਆ ਲਕਾਠਾਂ ਦੇ। ਤੇ ਹੁਣ ਇੱਕ 13-14 ਸਾਲ ਦਾ ਬੱਚਾ ਬਾਰੂ, ਜਿਹੜਾ ਇਹਨਾਂ ਬਾਗਾਂ ਦੀ ਰਾਖੀ ਕਰਦਾ, ਇਹਨਾਂ ਬਾਗਾਂ ਦੇ ਵਿੱਚੋਂ ਪੱਤੇ ਚੱਕਦਾ, ਲੁਕਾਠਾਂ ਚੱਕਦਾ। ਇਹ 13-14 ਸਾਲ ਦਾ ਬੱਚਾ ਬਾਰੂ ਆ ਨਾ ਜਿਹੜਾ, ਇਹਦੇ ਮਾਪੇ ਉਹਨੂੰ ਪੜ੍ਹਾ ਨਹੀਂ ਸਕੇ। ਘਰ ਦੇ ਹਾਲਾਤ ਇਦਾਂ ਦੇ ਨਹੀਂ ਸੀ ਕਿ ਉਹਨੂੰ ਪੜ੍ਹਾ ਸਕਦੇ। ਔਰ ਆ ਰਿਹਾ ਤੁਹਾਡੇ ਸਾਹਮਣੇ ਬਾਗ਼ਾਂ ਦਾ ਰਾਖਾ ਬਾਰੂ। 13-14 ਸਾਲ ਦਾ ਬੱਚਾ ਬਾਰੂ ਬਾਗਾਂ ਦੇ ਵਿੱਚ ਰਾਖੀ ਕਰਦਾ, ਬਾਗਾਂ ਦੇ ਵਿੱਚੋਂ ਪੱਤੇ ਚੱਕਦਾ, ਬਾਗਾਂ ਦੇ ਵਿੱਚੋਂ ਲਕਾਠਾਂ ਇਕੱਠੀਆਂ ਕਰਦੀਆਂ। ਤੇ ਉਹ ਪਿਆਰੇ ਪਿਆਰੇ ਜਿਹੜੇ ਪੰਛੀ ਆ, ਜਿਹੜੇ ਤੋਤੇ ਆ, ਜਿਹੜੇ ਚਿੜੀਆਂ ਏ, ਉਹਨਾਂ ਨਾਲ ਪਿਆਰੀਆਂ ਪਿਆਰੀਆਂ ਗੱਲਾਂ ਕਰਦਾ। ਤੇ ਕੀ ਗੱਲਾਂ ਕਰਦਾ?
ਓ ਹਾਂ ਬਈ ਤੋਤੇ, ਯਾਰ, ਵੈਸੇ ਤਾਂ ਹੈਗਾ ਤੂੰ ਮੇਰਾ ਪੱਕਾ ਆੜੀ, ਪਰ ਇੱਕ ਗੱਲ ਆ ਤੇਰੀ ਬੜੀ ਮਾੜੀ। ਉਹ ਪਤੰਦਰਾ, ਤੂੰ ਲੁਕਾਠਾਂ ਖਾਨਾ ਘੱਟ ਆ ਤੇ ਖਿਲਾਰਦਾ ਜ਼ਿਆਦਾ। ਜੇ ਸ਼ਾਹ ਜੀ ਆ ਗਏ, ਉਹ ਤਾਂ ਮੈਨੂੰ ਗਾਲਾਂ ਕੱਢਣਗੇ, ਮੈਨੂੰ ਨੌਕਰੀ ਤੋਂ ਕੱਢ ਦੇਣਗੇ। ਚੱਲ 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 ਚੱਲ, ਉੱਡ ਜਾ, ਉੱਡ ਜਾ, ਉੱਡ ਜਾ।
ਚੀ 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 ਚੀ।
ਭੈਣ ਜੀ, ਤੁਸੀਂ ਵੀ ਆ ਗਏ। ਜੇ ਹੁਣ ਤੁਹਾਡਾ ਵੀ ਦਾਣਾ ਪਾਣੀ ਹੋ ਗਿਆ ਹੋਵੇ ਤਾਂ ਤੁਸੀਂ ਵੀ ਉੱਡ ਜਾਓ। ਸ਼ਾਹ ਜੀ ਦੇ ਆਉਣ ਦਾ ਟਾਈਮ ਹੋ ਗਿਆ। ਉੱਡ ਜਾਓ, ਉੱਡ ਜਾਓ। ਹੁਰਰ, ਹੁਰਰ।
13-14 ਸਾਲ ਦਾ ਬੱਚਾ ਬਾਰੂ ਆ ਨਾ ਜਿਹੜਾ, ਉਹ ਬਾਗਾਂ ਦੇ ਵਿੱਚ ਰਾਖੀ ਕਰਦਾ, ਪੰਛੀਆਂ ਨਾਲ ਪਿਆਰੀਆਂ ਪਿਆਰੀਆਂ ਗੱਲਾਂ ਕਰਦਾ ਤੇ ਸਾਰੀ ਦਿਹਾੜੀ ਮਿਹਨਤ ਮੁਸ਼ੱਕਤ ਕਰਦਾ, ਮਜ਼ਦੂਰੀ ਕਰਦਾ। ਤੇ ਸੁਭਾਵਿਕ ਗੱਲ ਆ ਵੀ ਜਦੋਂ ਆਪਾਂ ਕੰਮ ਕਰਦੇ ਆ ਤੇ ਫਿਰ ਭੁੱਖ ਵੀ ਲੱਗਦੀ ਆ। ਤੇ ਹੁਣ ਜਦੋਂ ਭੁੱਖ ਲੱਗਦੀ ਆ ਤੇ ਹੁਣ ਬਾਰੂ ਪਿੰਡ ਵੱਲ ਨੂੰ ਦੇਖਦਾ, ਕੀ ਕਹਿੰਦਾ, ਆਓ ਵੇਖਦੇ ਆ।
ਮਾਂ ਵੀ ਨਹੀਂ ਆਉਂਦੀ ਦੀਂਹਦੀ, ਭਾਬੀ ਵੀ ਨਹੀਂ ਆਉਂਦੀ ਦੀਂਹਦੀ, ਅੱਜ ਰੋਟੀ ਲੈ ਕੇ ਕੋਈ ਨਹੀਂ ਆਉਂਦਾ ਦੀਂਹਦਾ।
ਕਹਿੰਦਾ ਕਿ ਮਾਂ ਵੀ ਨਹੀਂ ਆਉਂਦੀ ਦੀਂਹਦੀ, ਭਾਬੀ ਵੀ ਨਹੀਂ ਆਉਂਦੀ ਦੀਂਹਦੀ, ਅੱਜ ਤਾਂ ਰੋਟੀ ਲੈ ਕੇ ਕੋਈ ਨਹੀਂ ਆਉਂਦਾ ਦੀਂਹਦਾ। ਅੱਗੇ ਐਸ ਕੁ ਵੇਲੇ ਨੂੰ ਇਹਦੀ ਮਾਂ ਹੈ ਜਿਹੜੀ, ਉਹ ਰੋਟੀ ਲੈ ਕੇ ਆ ਜਾਂਦੀ ਹੁੰਦੀ ਆ, ਇਹਦੀ ਭਾਬੀ ਆ ਜਿਹੜੀ, ਉਹ ਰੋਟੀ ਲੈ ਕੇ ਆ ਜਾਂਦੀ ਆ, ਪਰ ਅੱਜ ਤਾਂ ਇਹਦੀ ਰੋਟੀ ਲੈ ਕੇ ਕੋਈ ਨਹੀਂ ਆਇਆ। ਸੋ ਹੁਣ ਜਿਹੜਾ ਬਾਰੂ ਆ, ਉਹਨੂੰ ਬਾਗਾਂ ਦੇ ਵਿੱਚ ਲਕਾਠਾਂ ਦਿਸਦੀਆਂ। ਪੇਟ ਦੀ ਅੱਗ ਆ, ਪੇਟ ਦੀ ਅੱਗ ਬੁਝਾਉਣ ਦੇ ਲਈ ਇਹ ਲਕਾਠਾਂ ਤੋੜ ਕੇ ਖਾਣੀਆਂ ਸ਼ੁਰੂ ਕਰ ਦਿੰਦਾ। ਭੁੱਖ ਬਹੁਤ ਲੱਗੀ ਐ, ਲਕਾਠਾਂ ਖਾਈ ਜਾਂਦਾ, ਰੱਜ ਕੇ ਲਕਾਠਾਂ ਖਾਂਦਾ। ਤੇ ਮੈਂ ਪਹਿਲਾਂ ਕਿਹਾ ਸੀ ਵੀ ਜੇ ਲਕਾਠਾਂ ਜ਼ਿਆਦਾ ਖਾ ਲਈਏ ਤਾਂ ਕੀ ਹੋ ਜਾਂਦਾ? ਬੁਖਾਰ। ਤੇ ਹੁਣ ਬਾਰੂ ਨੂੰ ਬੁਖਾਰ ਚੜ੍ਹਨਾ ਸ਼ੁਰੂ ਹੋ ਗਿਆ। ਬਾਰੂ ਬੇਹੋਸ਼ੀ ਦੀ ਹਾਲਤ ਵੱਲ ਜਾਣਾ ਸ਼ੁਰੂ ਹੋ ਗਿਆ, ਸਿਰ ਨੂੰ ਬੁਖਾਰ ਚੜ੍ਹਨਾ ਸ਼ੁਰੂ ਹੋ ਗਿਆ। ਤੇ ਬਾਰੂ ਘੜੀ ਬਿੰਦ ਬਾਗਾਂ ਦੇ ਵਿੱਚ ਆਰਾਮ ਕਰਨ ਲੱਗ ਜਾਂਦਾ। ਤੇ ਬਾਗਾਂ ਦੇ ਵਿੱਚ ਆਰਾਮ ਕਰਦਾ ਤਾਂ ਉਧਰੋਂ ਹੁਣ ਮਾਲਕ ਦੇ ਆਉਣ ਦਾ ਟਾਈਮ ਹੋ ਗਿਆ। ਜਿਹੜਾ ਬਾਗਾਂ ਦਾ ਮਾਲਕ ਹੈ, ਮਾਲਕ ਦਾ ਨਾਂ ਹੈ ਲਾਲੂ ਸ਼ਾਹ। ਆ ਰਿਹਾ ਤੁਹਾਡੇ ਸਾਹਮਣੇ ਲਾਲੂ ਸ਼ਾਹ।
ਬਾਗ ਆ ਵੀ ਬਾਗ ਆ, ਕਿੰਨੇ ਸੋਹਣੇ ਬਾਗ ਆ, ਬਾਗ ਆ ਵੀ ਬਾਗ ਆ, ਕਿੰਨੇ ਪਿਆਰੇ ਬਾਗ ਆ। ਇਹ ਉਹ ਬਾਗ।
ਕਿਹੜਾ ਬਾਗ?
ਉਹ ਪਰਲੇ ਦਾ ਪਰਲਾ ਬਾਗ।
ਅੱਛਾ, ਉਹ ਪਰਲਾ ਬਾਗ।
ਹਾਂ, ਉਹ ਤੋਂ ਪਰਲੇ ਦੇ ਪਰਲੇ ਦੇ ਪਰਲਾ ਬਾਗ।
ਅੱਛਾ, ਉਹ ਪਰਲਾ ਬਾਗ। ਓਏ ਗੱਲ ਸੁਣ ਓਏ ਲਾਲੂ ਸ਼ਾਹ, ਇਹ ਸਾਰੇ ਬਾਗ ਤੁਹਾਡੇ ਹੀ ਆ?
ਓਏ, ਪਹਿਲਾਂ ਮੇਰੇ ਦਾਦੇ ਦੇ ਹੁੰਦੇ ਸੀ।
ਲੋ।
ਫੇਰ ਮੇਰੇ ਬਾਪੂ ਦੇ।
ਲੈ।
ਤੇ ਹੁਣ ਇਹ ਸਾਰੇ ਮੇਰੇ ਆ।
ਆ ਸੁਣ ਲਿਆ ਤੁਸੀਂ, ਇਹ ਕਹਿੰਦੇ ਵੀ ਸਾਰੇ ਬਾਗ ਇਹਨਾਂ ਦੇ ਹੀ ਆ। ਇਹ ਕਹਿੰਦਾ ਵੀ ਇਹ ਜਿਹੜੇ ਬਾਗ ਆ, ਇਹ ਪਹਿਲਾਂ ਮੇਰੇ ਦਾਦੇ ਦੇ ਸੀ, ਫਿਰ ਮੇਰੇ ਪਿਓ ਦੇ, ਤੇ ਹੁਣ ਇਹ ਮੇਰੇ ਆ। ਇਹ ਕਹਿੰਦੇ ਵੀ ਜਿਹੜੇ ਆ ਗਰੀਬ ਗੁਰਬੇ ਆ ਨਾ, ਇਹ ਤਾਂ ਊਂ ਹੀ ਤੁਰੇ ਫਿਰਦੇ ਆ। ਇਹ ਕਹਿੰਦੇ ਸਾਰੀ ਜ਼ਮੀਨ ਤੇ ਹੱਕ ਸਾਡਾ ਏ। ਬਾਗ ਆ ਜਿਹੜੇ, ਇਹ ਕਹਿੰਦੇ ਵੀ ਸਾਡਾ ਏ।
ਆ ਤੁਸੀਂ ਪਿੱਛੇ ਦੇਖਿਆ ਨਾ ਕਿਸਾਨ ਸੰਘਰਸ਼ ਵੇਲੇ ਕਿਵੇਂ ਜ਼ਮੀਨਾਂ ਖੋਹਣ ਨੂੰ ਤਿਆਰ ਸੀਗੇ, ਤੇ ਹੁਣ ਜਿਹੜੀ ਤੀਜੇ ਹਿੱਸੇ ਦੀ ਜ਼ਮੀਨ ਹੈ ਉਹ ਹੁਣ ਤੱਕ ਸਾਨੂੰ ਇਹਦੇ ਬਾਰੇ ਜਾਣਕਾਰੀ ਕਿਉਂ ਨਹੀਂ ਆਉਣ ਦਿੱਤੀ? ਸੋ ਇਹ ਆ ਜਿਹੜਾ ਹੰਕਾਰਿਆ ਵਾ ਲਾਲੂ ਸ਼ਾਹ, ਦੇਖ ਲਓ ਤੁਹਾਡੇ ਸਾਹਮਣੇ ਕਿਵੇਂ ਭੂਸਰਿਆ ਫਿਰਦਾ। ਉਹ ਗੱਲ ਸੁਣੋ ਲਾਲੂ ਸ਼ਾਹ, ਜੇ ਆ ਗਰੀਬ ਗੁਰਬੇ ਉੱਠ ਖੜੇ ਨਾ, ਇਹ ਮਜ਼ਦੂਰ ਲੋਕ ਇਕਜੁੱਟ ਹੋ ਗਏ, ਫੇਰ ਤੁਹਾਡਾ ਕੀ ਬਣੂ?
ਓਏ, ਅਸੀਂ ਕਿਸੇ ਨੂੰ ਖੰਗਣ ਨਹੀਂ ਦਿੰਦੇ।
ਲਓ ਜੀ, ਕਰ ਲਓ ਗੱਲ। ਇਹ ਕਹਿੰਦੇ ਵੀ ਅਸੀਂ ਕਿਸੇ ਨੂੰ ਖੰਘਣ ਨਹੀਂ ਦਿੰਦੇ। ਹੈਂ, ਆਹ ਦੇਖ ਓਏ ਲਾਲੂ ਸ਼ਾਹ, ਹੈਂ, ਹੁਣ ਤੂੰ ਬਾਗਾਂ ਦੇ ਵਿੱਚ ਤਾਂ ਆ ਗਿਆ, ਹੈਂ, ਹੁਣ ਇਹ ਬਾਗਾਂ ਦੇ ਵਿੱਚ ਆ ਗਿਆ ਤੇ ਇਹਦੀ ਨਜ਼ਰ ਜਾਂਦੀ ਹੈ ਬਾਰੂ ਤੇ, ਜਿਹੜਾ ਬਾਗਾਂ ਦੇ ਵਿੱਚ ਰਾਖੀ ਕਰਦਾ ਸੀ ਬੱਚਾ, ਉਹ ਤਾਂ ਹੁਣ ਸੁੱਤਾ ਪਿਆ, ਤੇ ਹੁਣ ਇਹਦੀ ਨਜ਼ਰ ਜਾਂਦੀ ਹੈ ਤੇ ਉਹਨੂੰ ਭਲਾ ਕੀ ਕਹਿੰਦਾ, ਆਓ ਵੇਖਦੇ ਆ।
ਓਏ ਬਾਰੂ, ਤੂੰ ਕੰਜਰ ਜਿਹਾ ਕਿਵੇਂ ਸੁੱਤਾ ਪਿਆ ਹੈ? ਓ ਤੈਨੂੰ ਪਤਾ ਨਹੀਂ ਬਾਗਾਂ ਦੀ ਰਾਖੀ ਤੇਰਾ ਪਿਓ ਕਰੂ? ਹੈਂ, ਇੱਧਰ ਆ, ਇੱਧਰ ਹੈ, ਤੈਨੂੰ ਕਿੱਦਾਂ ਪਤਾ ਲੱਗੂ?
ਸ਼ਾਹ ਜੀ, ਮੈਨੂੰ ਬੁਖਾਰ ਹੋ ਗਿਆ ਜੀ, ਮੈਂ ਦੋ ਘੜੀ ਆਰਾਮ ਕਰਨ ਲੱਗ ਗਿਆ।
ਓਏ ਕਮਜਾਤੇ, ਤੈਨੂੰ ਬੁਖਾਰ ਚੜਿਆ ਕਿਉਂ ਹੈ? ਤੈਨੂੰ ਬੁਖਾਰ ਚੜਾਉਣ ਦਾ ਹੱਕ ਕੀ ਆ ਹੈ?
ਸ਼ਾਹ ਜੀ, ਬੁਖਾਰ ਕਿਹੜਾ ਕਿਸੇ ਨੂੰ ਪੁੱਛ ਕੇ ਚੜਦਾ? ਇਹ ਤਾਂ ਜਦੋਂ ਚੜਨ ਤੇ ਆ ਜਾਏ ਚੜ ਹੀ ਜਾਂਦਾ। ਤੁਹਾਨੂੰ ਵੀ ਤਾਂ ਚੜ ਹੀ ਗਿਆ ਸੀ।
ਓਏ, ਸ਼ਾਹਾਂ ਦੀਆਂ ਰੀਸਾਂ ਕਰਦਾ ਹੈਂ? ਉਹ ਫੜ ਤੇਰੀ ਭੈਣ ਨੂੰ, ਫੜ ਤੇਰੀ ਮਾਂ ਨੂੰ, ਫੜ ਤੇਰੀ ਭੈਣ ਨੂੰ।
ਸ਼ਾਹ ਜੀ, ਮੈਨੂੰ ਗਾਲਾਂ ਨਾ ਕੱਢੋ, ਨਹੀਂ ਮੈਂ ਕੰਮ ਛੱਡ ਕੇ ਭੱਜੂਗਾ।
ਓਏ, ਸ਼ਾਹਾਂ ਨੂੰ ਧਮਕੀ ਦਿੰਨਾ? ਜਾ ਚਲੇ ਜਾ, ਸਾਨੂੰ ਨਹੀਂ ਲੋੜ ਤੇਰੇ ਜੇ ਕਾਮੇ ਦੀ। ਤੇ ਨਾਲੇ ਮੈਂ ਤਾਂ ਹੀ ਗਾਲਾਂ ਕੱਢੂ, ਕਰ ਤੇਰੀ ਭੈਣ ਨੂੰ, ਕਰ ਤੇਰੀ ਮਾਂ ਨੂੰ।
ਆਹ ਵੇਖ ਲਓ ਕਿਵੇਂ ਆਪਦੀ ਜ਼ਮੀਨਾਂ ਦੇ ਹੰਕਾਰ 'ਚ, ਕਿਵੇਂ ਆਪਦੇ ਬਾਗਾਂ ਦੇ ਹੰਕਾਰ 'ਚ ਉਹ ਬੱਚੇ ਨੂੰ ਇਹ ਨਹੀਂ ਪੁੱਛਿਆ ਕਿ ਤੈਨੂੰ ਬੁਖਾਰ ਚੜਿਆ ਕਿਵੇਂ। ਉਹਨੂੰ ਬੁਖਾਰ ਦੀ ਇਹਦੇ ਫਰਜ਼ ਨਹੀਂ ਬਣਦਾ ਸੀ ਵੀ ਇਹਦੇ ਬਾਗਾਂ ਦੇ ਵਿੱਚ ਉਹ ਕੰਮ ਕਰਦਾ ਸੀ ਤੇ ਉਹਨੂੰ ਕੋਈ ਦਵਾਈ ਬੂਟੀ ਦਵਾਉਂਦਾ, ਉਹਨੂੰ ਕੋਈ ਉਹਦਾ ਮੱਲਮ ਪੱਟੀ ਕਰਦਾ, ਪਰ ਨਹੀਂ, ਇਹਨੂੰ ਤਾਂ ਆਪਦੇ ਬਾਗਾਂ ਦਾ ਹੰਕਾਰ ਆ। ਹੈਂ, ਤੇ ਉਧਰੋਂ ਬੱਚੇ ਦੀ ਜ਼ਮੀਰ ਜਾਗੀ ਤੇ ਬੱਚਾ ਕਹਿੰਦਾ ਕਿ ਮੈਂ ਕੰਮ ਛੱਡ ਕੇ ਭਾਜੂ। ਦੋਸਤੋ, ਜੇ ਕੋਈ ਸਾਨੂੰ ਇੱਕ ਵੀ ਗਾਲ ਕੱਢ ਦੇ ਨਾ ਤੇ ਸਾਡਾ ਦਿਲ ਕਰਦਾ ਵੀ ਅਸੀਂ ਉਹਦਾ ਸਿਰ ਪਾੜ ਦਈਏ, ਪਰ ਇੱਥੇ ਮਜਬੂਰੀ ਹੈ। ਦੇਖੋ, ਬੱਚਾ ਗਿਆ ਇੱਥੋਂ ਕੰਮ ਤੋਂ ਤੇ ਹੁਣ ਬਾਗਾਂ ਦੇ ਵਿੱਚ ਆ ਜਿਹੜਾ ਲਾਲੂ ਸ਼ਾਹ, ਇਹ ਰਹਿ ਗਿਆ ਇਕੱਲਾ। ਇਹਨਾਂ ਨੇ ਤਾਂ ਕਦੇ ਊਂ ਡੱਕਾ ਨਹੀਂ ਤੋੜਿਆ, ਤੇ ਜਦੋਂ ਆਪ ਨੂੰ ਕੰਮ ਕਰਨਾ ਪੈਂਦਾ ਤੇ ਫੇਰ ਇਹਨਾਂ ਦਾ ਕੀ ਹਾਲ ਹੁੰਦਾ, ਆਓ ਵੇਖਦੇ ਹਾਂ।
ਓਏ ਲਾਲੂ ਸ਼ਾਹ, ਇਹ ਤਾਂ ਮੁੜਦਾ ਹੀ ਨਹੀਂ ਦੀਂਦਾ, ਉੱਪਰੋਂ ਦੀ ਰਾਤ ਵੀ ਹੋਣ ਵਾਲੀ ਆ। ਓਏ ਹੁਣ ਕੀ ਬਣੂ ਤੇਰਾ?
ਉਹ ਰਾਤ ਪਈ ਚਮਗਿੱਦੜਿਆ ਏ, ਉਹ ਸ਼ਾਹ ਕੀ ਬਣੂਗਾ ਤੇਰਾ। ਉਹ ਰਾਤ ਪਈ ਚਮਗਿੱਦੜਿਆ ਏ, ਓਏ ਸ਼ਾਹ ਕੀ ਬਣੂਗਾ ਤੇਰਾ ਓਏ।
ਓਏ ਚਮਕਿੱਦੜਾਂ ਦਾ ਤਾਂ ਸਰਜੂ, ਉਹ ਜੇ ਕਿਤੇ ਡਾਕੂ ਆ ਗਏ ਫੇਰ? ਓਏ ਸ਼ਾਹ, ਉਹ ਜਾਣਾ ਤਾਂ ਜਹਾਨਾ ਹੈ, ਭੱਜਣਾ ਓਏ, ਭੱਜਣਾ ਭੱਜਣਾ ਭੱਜਣਾ।
ਆਹ ਵੇਖ ਲਓ, ਜਦੋਂ ਆਪ ਨੂੰ ਕੰਮ ਕਰਨਾ ਪਿਆ ਤਾਂ ਭੱਜ ਗਿਆ। ਇਹ ਹਾਲ ਆ ਇਹਨਾਂ ਦਾ। ਤੇ ਹੁਣ ਜਿਹੜਾ ਬਾਰੂ ਆ, ਉਹ ਰਾਹ ਦੇ ਵਿੱਚ ਜਾਂਦਾ, ਨਦੀ ਦੇ ਕਿਨਾਰੇ ਉਹਨੂੰ ਕੋਈ ਸ਼ਹਿਰੀ ਬਾਬੂ ਮਿਲਦੇ ਆ। ਬੱਚਾ ਘਰ ਨੂੰ ਜਾ ਰਿਹਾ ਤੇ ਸ਼ਹਿਰੀ ਬਾਬੂ ਉਹਨੂੰ ਕੀ ਕਹਿੰਦੇ ਆ? ਸ਼ਹਿਰੀ ਬਾਬੂ, ਸ਼ਹਿਰੀ ਬਾਬੂ, ਸ਼ਹਿਰੀ ਬਾਬੂ, ਓ ਸ਼ਹਿਰੀ ਬਾਬੂ, ਸ਼ਹਿਰੀ ਬਾਬੂ, ਓ ਸ਼ਹਿਰੀ ਬਾਬੂ।
हाँ भाई बारू, ये गालियां तुझे पड़ रही थी क्या?
ਹਾਂਜੀ, ਮੈਨੂੰ ਪੈਂਦੀਆਂ ਜੀ ਗਾਲਾਂ।
आ तो जे बोरिया बिस्तरा उठाए किधर को चल दिए?
ਉਹ ਨਾ ਸ਼ਾਹ ਜੀ ਨੇ ਮੈਨੂੰ ਨੌਕਰੀ ਤੋਂ ਕੱਢਤਾ।
अच्छा, क्यों निकाल दिया नौकरी से?
ਮੈਨੂੰ ਨਾ ਬੁਖਾਰ ਹੋ ਗਿਆ ਸੀ ਤੇ ਮੈਂ ਦੋ ਘੜੀ ਆਰਾਮ ਕਰਨ ਲੱਗ ਗਿਆ। ਇੰਨੇ ਨੂੰ ਸ਼ਾਹ ਜੀ ਨੇ ਆ ਕੇ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਤੇ ਮੈਨੂੰ ਨੌਕਰੀ ਤੋਂ ਭਜਾਤਾ।
अरे भाई बारू, ये बुखार तुम्हें कैसे हुआ? जरूर तुम्हें लकाठे खाई होगी, हैं? अरे भाई, हमें तो सब मालूम है क्योंकि हम पढ़े लिखे लोग जो हुए। अरे भाई बारू, ये जो लकाठे होती है ना, ये बहुत गर्म होती है। आदमी इसे ज्यादा खा लेना तो बीमार पड़ जाता है। भाई हमें तो सब मालूम है क्योंकि हम पढ़े लिखे लोग जो हुए, पढ़े लिखे लोग जो हुए। ਸੋ ਦੋਸਤੋ, ਰਸਤੇ 'ਚ ਜਾਂਦੇ ਬਾਰੂ ਨੂੰ ਸ਼ਹਿਰੀ ਬਾਬੂ ਮਿਲਦੇ ਆ, ਪਰ ਸ਼ਹਿਰੀ ਬਾਬੂਆਂ ਨੇ ਵੀ ਉਹਦਾ ਦਰਦ ਨਹੀਂ ਸਮਝਿਆ, ਉਹਦਾ ਦੁੱਖ ਨਹੀਂ ਸਮਝਿਆ, ਉਹਨੂੰ ਹੱਥ ਲਾ ਕੇ ਨਹੀਂ ਵੇਖਿਆ ਕਿ ਇਹਨੂੰ ਬੁਖਾਰ ਕਿੰਨਾ ਕੁ ਚੜਿਆ। ਇਹ ਜਿਹੜੇ ਸ਼ਹਿਰੀ ਲੋਕ ਹੁੰਦੇ ਆ ਨਾ, ਸ਼ਹਿਰੀ ਬਾਬੂ, ਜਿਹੜੇ ਬਾਹਲੇ ਪੜ੍ਹੇ ਲਿਖੇ ਲੋਕ ਹੁੰਦੇ ਆ, ਇਹ ਸਿਰਫ ਸਲਾਹਾਂ ਦੇ ਸਕਦੇ ਆ, ਸਾਥ ਨਹੀਂ ਦੇ ਸਕਦੇ। ਸੋ ਤੁਸੀਂ ਦੇਖਿਆ ਕਿ ਉਹਦੇ ਤੇ ਆਪਦੇ ਪੜ੍ਹੇ ਲਿਖਿਆਂ ਦੀ ਧੌਂਸ ਜਮਾਉਂਦੇ ਚਲੇ ਗਏ ਜਿਹੜੇ ਸ਼ਹਿਰੀ ਬਾਬੂ ਸੀਗੇ। ਹੁਣ ਬਾਗਾਂ ਦੇ ਵਿੱਚੋਂ ਜਿਹੜਾ ਬਾਰੂ ਆ, ਉਹ ਘਰ ਨੂੰ ਜਾਂਦਾ, ਸ਼ਹਿਰੀ ਬਾਬੂ ਮਿਲਦੇ ਆ, ਘਰੇ ਪਹੁੰਚਦਾ, ਇੱਕ ਲਾਹਣੀ ਜਿਹੀ ਮੰਜੀ ਤੇ ਪੈ ਜਾਂਦਾ ਤੇ ਉਧਰੋਂ ਉਹਦੀ ਮਾਂ ਹੈ ਜਿਹੜੀ, ਉਹ ਪਿੰਡ ਦਾ ਗੋਹਾ ਕੂੜਾ ਕਰਕੇ ਘਰੇ ਪਹੁੰਚਦੀ ਹੈ ਤੇ ਬਾਰੂ ਨੂੰ ਵੇਖ ਕੇ ਕੀ ਕਹਿੰਦੀ ਆ?
ਬੇ ਬਾਰੂ, ਬੇ ਤੂੰ ਕਿਵੇਂ ਘਰੇ?
ਬੇਬੇ, ਸ਼ਾਹ ਨੇ ਮੈਨੂੰ ਨੌਕਰੀ ਤੋਂ ਕੱਢਤਾ।
ਬੇ ਕਿਉਂ ਕੱਢਤਾ ਨੌਕਰੀ ਤੋਂ ਤੈਨੂੰ ਸ਼ਾਹ ਨੇ?
ਬੇਬੇ, ਮੈਨੂੰ ਬੁਖਾਰ ਹੋ ਗਿਆ ਸੀ ਤੇ ਸ਼ਾਹ ਨੇ ਆ ਕੇ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਮੈਨੂੰ ਨੌਕਰੀ ਤੋਂ ਭਜਾਤਾ।
ਬੇ ਸ਼ਾਹ ਦੀਆਂ ਗਾਲਾਂ ਨਾਲ ਤੇਰੀ ਕਿਹੜਾ ਲੱਤ ਟੁੱਟਦੀ ਸੀ? ਕਿਉਂ ਟੱਪਣੀਆਂ ਸੀ ਉਹਦੀਆਂ ਗਾਲਾਂ? ਕੱਢੀ ਜਾਣ ਦਿੰਦਾ।
ਬੇਬੇ, ਉਹ ਤੈਨੂੰ ਗਾਲਾਂ ਕੱਢਦਾ ਸੀ।
ਬੇ ਮੈਨੂੰ ਕੀ ਹੋ ਚੱਲਿਆ ਸੀ ਸ਼ਾਹ ਦੀਆਂ ਗਾਲਾਂ ਨਾਲ? ਮੇਰੇ ਦੱਸ ਕਿੱਥੇ ਲੱਗੀਆਂ ਉਹਦੀਆਂ ਗਾਲਾਂ? ਬੇ ਹੁਣ ਆਪਣਾ ਗੁਜ਼ਾਰਾ ਕਿਵੇਂ ਹੋਊ?
ਪੁੱਤ, ਤੈਨੂੰ ਤਾਪ ਕਿਵੇਂ ਚੜਿਆ? ਤੂੰ ਲਕਾਠਾਂ ਖਾਧੀਆਂ ਹੋਣੀਆਂ।
ਤੇ ਬੇਬੇ, ਤੂੰ ਕਿਹੜਾ ਰੋਟੀ ਲੈ ਕੇ ਆ ਗਈ ਸੀਗੀ?
ਵੇ ਮੈਂ ਕਿਵੇਂ ਰੋਟੀ ਲੈ ਕੇ ਆ ਜਾਂਦੀ, ਮੈਂ ਤਾਂ ਆਪ ਪਿੰਡ ਵਿੱਚ ਗੋਹਾ ਕੂੜਾ ਕਰਕੇ ਆਈ ਆ। ਲੈ ਫੜ ਥੋੜਾ ਦੁੱਧ ਪੀ, ਕਿਤੇ ਤੇਰਾ ਤਾਪ ਢੇਲਾ ਹੋਵੇ।
ਪਿੰਡ ਚੋਂ ਲਿਆਂਦਾ ਪਾਈਆ ਕੋ ਦੁੱਧ ਮਾਂ ਨੇ ਬੱਚੇ ਨੂੰ ਪਿਆਤਾ। ਉਹਨੇ ਸੋਚਿਆ ਕਿ ਕਿਤੇ ਇਹਦਾ ਬੁਖਾਰ ਆ ਜਿਹੜਾ ਉਹ ਢੈਲਾ ਹੋ ਜੇ। ਤੁਸੀਂ ਵੇਖੋ ਕਿ ਸਾਡੇ ਘਰਾਂ ਦੀਆਂ ਕੀ ਮਜਬੂਰੀਆਂ। ਉਹਨੂੰ ਆਪਣੇ ਬੱਚੇ ਦਾ ਬੁਖਾਰ ਪਹਿਲਾਂ ਚੇਤੇ ਨਹੀਂ ਆਇਆ, ਪਹਿਲਾਂ ਚੇਤੇ ਆਈ ਘਰ ਦੀ ਸਥਿਤੀ। ਜੇ ਸਾਡਾ ਇੱਕ ਦਿਨ ਵੀ ਕੰਮ ਛੁੱਟ ਜੇ ਨਾ, ਤੇ ਸਾਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਤੇ ਇੱਥੇ ਮਾਂ ਦੀ ਮਮਤਾ ਜਾਗੀ, ਬੱਚੇ ਨੂੰ ਦੁੱਧ ਪਿਆਇਆ, ਬੱਚੇ ਨੂੰ ਨਸੀਹਤਾਂ ਦਿੱਤੀਆਂ। ਕਹਿੰਦੀ ਕਿ ਲਾਲੂ ਦੀਆਂ ਗਾਲਾਂ ਨਾਲ ਕਿਹੜਾ ਮੇਰੀ ਲੱਤ ਟੁੱਟ ਚੱਲੀ ਸੀ। ਹੁਣ ਦੇਖੋ ਕਿੱਡੀ ਮਜਬੂਰੀ ਹੈ। ਤੇ ਇਹ ਦੇਖ ਲਓ, ਬੱਚਾ ਹੁਣ ਮਾਂ ਦੀਆਂ ਗੱਲਾਂ ਯਾਦ ਕਰਦਾ, ਚੇਤੇ ਆਉਂਦੀਆਂ ਗੱਲਾਂ। ਰਾਤ ਹੋ ਜਾਂਦੀ ਹੈ, ਤਾਰੇ ਆਉਂਦੇ ਆ ਤੇ ਤਾਰੇ ਉਹਦੇ ਨਾਲ ਕੁਝ ਗੱਲਾਂ ਕਰਦੇ ਆ। ਕੀ ਕਹਿੰਦੇ ਆ ਤਾਰੇ? ਤਾਰੇ ਕਹਿ ਰਹੇ ਨੇ ਕਿ ਸਾਡੇ ਸਮਾਜ ਦੇ ਵਿੱਚ
ਤਾਰੇ ਕਹਿ ਰਹੇ ਨੇ ਕਿ ਸਾਡੇ ਸਮਾਜ ਦੇ ਵਿੱਚ
ਦੋ ਜਮਾਤਾਂ ਹੁੰਦੀਆਂ ਨੇ, ਅਮੀਰ ਤੇ ਗਰੀਬ।
ਦੋ ਜਮਾਤਾਂ ਹੁੰਦੀਆਂ ਨੇ,
ਹਜ਼ਾਰਾਂ ਸਾਲ ਪਹਿਲਾਂ ਸਾਡੇ ਭਾਰਤ ਕੁਝ ਆਰੀਅਨ ਲੋਕ ਆਏ, ਜਿਨ੍ਹਾਂ ਨੇ ਸਾਨੂੰ ਜਾਤਾਂ ਚ ਵੰਡਤਾ।
ਹਜ਼ਾਰਾਂ ਸਾਲ ਪਹਿਲਾਂ ਸਾਡੇ ਭਾਰਤ ਕੁਝ ਆਰੀਅਨ ਲੋਕ ਆਏ, ਜਿਨ੍ਹਾਂ ਨੇ ਸਾਨੂੰ ਜਾਤਾਂ 'ਚ ਵੰਡਤਾ।
ਹਾਂਜੀ, ਪੜ੍ਹੇ ਲਿਖੇ ਸਾਥੀ ਬੈਠੇ ਆ, ਸਭ ਜਾਣਦੇ ਆ ਕਿ ਹਜ਼ਾਰਾਂ ਸਾਲ ਪਹਿਲਾਂ ਆਰੀਅਨ ਲੋਕ ਆਏ, ਜਿਨ੍ਹਾਂ ਨੇ ਸਾਨੂੰ ਅਨੇਕਾਂ ਜਾਤਾਂ ਚ ਵੰਡਤਾ, ਜਿਨ੍ਹਾਂ ਜਾਤਾਂ ਕਰਕੇ ਜਮਾਤਾਂ ਬਣੀਆਂ। ਸੋ ਬੱਚੇ ਨੂੰ ਸਾਰੀ ਰਾਤ ਉਹ ਤਾਰੇ ਗੱਲਾਂ ਕਰਦੇ ਰਹੇ, ਬੱਚੇ ਨੂੰ ਮਾਂ ਦੀਆਂ ਗੱਲਾਂ ਯਾਦ ਆਉਂਦੀਆਂ ਰਹੀਆਂ ਤੇ ਅਗਲੇ ਦਿਨ ਬਾਰੂ ਕੰਮ ਤੇ ਚਲਿਆ ਜਾਂਦਾ। ਤੇ ਇਸ ਤੋਂ ਪਹਿਲਾਂ ਉਸ ਲਾਲੂ ਸ਼ਾਹ ਦੇ ਆਉਣ ਦਾ ਟਾਈਮ ਹੋ ਜਾਂਦਾ, ਜਿਹੜਾ ਆਪਦੀ ਧੋਤੀ ਛੱਡ ਕੇ ਬਾਗਾਂ 'ਚ ਭੱਜਿਆ ਸੀ। ਆ ਰਿਹਾ ਲਾਲੂ ਸ਼ਾਹ।
ਜੈ ਜੈ ਲక్ష్ਮੀ, ਜੈ ਜੈ ਲక్ష్ਮੀ, ਜੈ ਜੈ ਲక్ష్ਮੀ, ਜੈ ਜੈ ਲక్ష్ਮੀ, ਜੈ ਜੈ ਲక్ష్ਮੀ।
ਆ ਵੇਖ ਲੋ ਬਈ, ਇਹਨਾਂ ਦੀ ਲక్ష్ਮੀ ਸਹੀ ਸਲਾਮਤ ਰਹਿਣੀ ਚਾਹੀਦੀ ਆ। ਕੋਈ ਚੱਕਰ ਨਹੀਂ, ਕੋਈ ਮਰੇ ਕੋਈ ਜੀਵੇ, ਇਹਨਾਂ ਨੂੰ ਕੋਈ ਫਿਕਰ ਨਹੀਂ। ਲਓ ਜੀ, ਅੱਗੇ ਦੇਖ ਲਓ ਕੀ ਕਰਦਾ।
ਮੇਰੇ ਬਾਗ ਤਾਂ ਬਈ ਸਹੀ ਸਲਾਮਤ ਆ। ਵਾਹ ਬਈ ਵਾਹ ਬਈ ਵਾਹ।
ਆ ਵੇਖ ਲੋ, ਕਹਿੰਦਾ ਮੇਰੇ ਬਾਗ ਤਾਂ ਸਹੀ ਸਲਾਮਤ ਆ। ਇਹਨਾਂ ਦੇ ਬਾਗ ਆ ਨਾ ਜਿਹੜੇ, ਉਹ ਸਹੀ ਸਲਾਮਤ ਰਹਿਣੇ ਚਾਹੀਦੇ ਆ। ਇਹਨੂੰ ਇਹ ਨਹੀਂ ਚੇਤਾ ਵੀ ਮੇਰੇ ਬਾਗਾਂ ਦੇ ਵਿੱਚੋਂ ਉਹ 13-14 ਸਾਲ ਦਾ ਬੱਚਾ ਗਿਆ, ਬਿਮਾਰ ਸੀ। ਇਹਨੂੰ ਉਹ ਨਹੀਂ ਚੇਤੇ, ਇਹਨੂੰ ਬਾਗ ਚੇਤੇ ਆ। ਇਹ ਕਹਿੰਦਾ ਕਿ ਮੇਰੇ ਬਾਗ ਸਹੀ ਸਲਾਮਤ ਰਹਿਣੇ ਚਾਹੀਦੇ ਆ। ਹੁਣ ਬਾਗਾਂ ਦੇ ਵਿੱਚ ਬਾਰੂ ਵੀ ਦੁਬਾਰਾ ਆ ਗਿਆ ਤੇ ਹੁਣ ਇਹ ਮੱਛਰਿਆ ਜਿਹਾ ਭਲਾ ਉਹਨੂੰ ਕੀ ਕਹਿੰਦਾ?
ਓਏ ਕੌਣ ਹੈ ਓਏ ਬਾਰੂ ਤੂੰ?
ਸ਼ਾਹ ਜੀ, ਮੈਂ ਫੇਰ ਕੰਮ ਤੇ ਆ ਗਿਆ।
ਨਾ ਪੁੱਤਰਾ, ਆ ਗਈ ਤੇਰੀ ਅਕਲ ਟਿਕਾਣੇ ਹੈ?
ਸ਼ਾਹ ਜੀ, ਮੈਨੂੰ ਨਾ ਕੱਲ ਬੁਖਾਰ ਹੋ ਗਿਆ ਸੀ।
ਨੋ ਅੱਜ ਤੇਰਾ ਬੁਖਾਰ ਚਲਾ ਗਿਆ ਹੈ, ਤੇ ਨਾਲੇ ਕੱਲ ਬੜਾ ਤਿੰਗੜਦਾ ਸੀ ਕਿ ਸ਼ਾਹ ਜੀ ਮੈਨੂੰ ਗਾਲਾਂ ਨਾ ਕੱਢੋ, ਨਹੀਂ ਤਾਂ ਮੈਂ ਕੰਮ ਛੱਡ ਕੇ ਭੱਜ ਜਾਊਂ।
ਸ਼ਾਹ ਜੀ, ਮੇਰੀ ਬੇਬੇ ਕਹਿੰਦੀ ਸ਼ਾਹ ਦੀਆਂ ਗਾਲਾਂ ਨਾਲ ਤੇਰੀ ਕਿਹੜਾ ਲੱਤ ਟੁੱਟਦੀ ਆ।
ਸਿਆਣੀ ਐ, ਸਿਆਣੀ ਐ ਤੇਰੀ ਮਾਂ ਕੰਜਰ ਦਿਆ, ਸਿੱਖ ਉਹਦੇ ਤੋਂ ਕੁਝ। ਤੇ ਨਾਲੇ ਗੱਲ ਸੁਣ, ਆ ਕੱਲ ਦੀ ਦਿਹਾੜੀ ਤੋਂ ਤੇਰੀ ਗਈ ਕੱਟੀ ਹੂੰ, ਨਾਲੇ ਅੱਗੇ ਤੋਂ ਧਿਆਨ ਰੱਖੀ ਕਿ ਸ਼ਾਹ ਨਾ ਪੰਗੇ ਨਹੀਂ ਲੈਣੇ।
ਆਹ ਵੇਖ ਲੋ, ਕਹਿੰਦਾ ਕਿ ਸ਼ਾਹਾਂ ਨਾਲ ਪੰਗੇ ਨਹੀਂ ਲੈਣੇ। ਉਹ ਬੱਚੇ ਦੀ ਦਿਹਾੜੀ ਵੀ ਕੱਟ ਲਈ। ਇਹ ਆਮ ਗੱਲ ਆ, ਆਪਾਂ ਸਾਰੇ ਕਰਿੰਦੇ ਆ, ਸਾਰੇ ਕੰਮ ਕਰਦੇ ਆ। ਬਹੁਤ ਸਾਰੇ ਲੋਕਾਂ ਨਾਲ ਇਹ ਜਿਹੜੀ ਹਕੀਕਤ ਆ, ਇਹ ਵਾਪਰਦੀ ਹੋਊਗੀ। ਕਿਸੇ ਨੂੰ ਸਾਡੇ ਦੁੱਖ ਦਰਦ ਨਾਲ ਕੋਈ ਮਾਇਨਾ ਨਹੀਂ। ਇੱਥੇ ਸਾਂਝ ਸਿਰਫ ਕੰਮ ਦੀ ਆ। ਇਹ ਕਹਿੰਦਾ ਕਿ ਤੇਰੀ ਦਿਹਾੜੀ ਗਈ ਕੱਟੀ ਤੇ ਅੱਗੇ ਤੋਂ ਖਿਆਲ ਰੱਖੀ ਕਿ ਸ਼ਾਹਾਂ ਨਾਲ ਪੰਗੇ ਨਹੀਂ ਲੈਣੇ। ਹੁਣ ਜਿਹੜਾ ਬਾਰੂ ਆ, ਉਹ ਬਾਗਾਂ ਦੇ ਵਿੱਚ ਆ ਗਿਆ। ਸਾਰੀ ਦਿਹਾੜੀ ਉਹ ਹੱਡ ਭੰਨਵੀਂ ਮਿਹਨਤ ਕਰਦਾ, ਪੰਛੀਆਂ ਨੂੰ ਉਡਾਉਂਦਾ, ਇਹ ਜਿਹੜੀਆਂ ਲੁਕਾਠਾਂ ਸੱਟ ਦਿੰਦੇ ਆ ਉਹ ਇਕੱਠੀਆਂ ਕਰਦਾ, ਪੱਤੇ ਇਕੱਠੇ ਕਰਦਾ, ਢੇਰੀਆਂ ਲਾਉਂਦਾ, ਸਾਰਾ ਦਿਨ ਮਿਹਨਤ ਕਰਦਾ ਤੇ ਫੇਰ ਉਹਨੂੰ ਭੁੱਖ ਲੱਗਦੀ ਆ। ਤੇ ਭੁੱਖ ਦੇ ਵਿੱਚ ਜਿਹੜੀ ਮਾਂ ਨੇ ਉਹਨੂੰ ਸਿਖਾ ਕੇ ਭੇਜਿਆ ਸੀ ਨਾ, ਜਿਹੜੀ ਮਾਂ ਨੇ ਨਸੀਹਤਾਂ ਦੇ ਕੇ ਭੇਜੀਆਂ ਸੀ, ਉਹਦੀਆਂ ਗੱਲਾਂ ਯਾਦ ਆ ਤੇ ਖੁਸ਼ ਹੋਇਆ। ਸਾਰੀ ਦਿਹਾੜੀ ਬਾਗਾਂ ਦੀ ਰਾਖੀ ਕਰਦਾ। ਉਹਦੀ ਮਾਂ ਨੇ ਕਿਹਾ ਸੀ ਵੀ ਬੇਬੇ ਖਿਚੜੀ ਲੈ ਕੇ ਆਊਗੀ ਤੇਰੇ ਵਾਸਤੇ। ਤੇ ਹੁਣ ਪਿੰਡ ਵੱਲ ਨੂੰ ਵੇਖਦਾ, ਕੀ ਕਹਿੰਦਾ ਭਲਾ?
ਮਾਂ ਵੀ ਨਹੀਂ ਆਉਂਦੀ ਦੀਂਦੀ, ਭਾਬੀ ਵੀ ਨਹੀਂ ਆਉਂਦੀ ਦੀਂਦੀ। ਮਾਂ ਤਾਂ ਕਹਿੰਦੀ ਸੀ ਤੂੰ ਕੰਮ ਤੇ ਜਾ, ਮੈਂ ਤੇਰੇ ਵਾਸਤੇ ਖਿਚੜੀ ਬਣਾ ਕੇ ਲੈ ਕੇ ਆਊਂ, ਪਰ ਕੋਈ ਵੀ ਨਹੀਂ ਆਉਂਦਾ ਦੀਂਦਾ।
ਮਾਂ ਵੀ ਨਹੀਂ ਆਉਂਦੀ ਦਿੰਦੀ, ਭਾਬੀ ਵੀ ਨਹੀਂ ਆਉਂਦੀ ਦਿੰਦੀ। ਇਹਨੂੰ ਇਹਦੀ ਮਾਂ ਨੇ ਆਖਿਆ ਸੀ ਵੀ ਪੁੱਤ ਤੂੰ ਕੰਮ ਤੇ ਜਾ, ਮੈਂ ਤੇਰੇ ਵਾਸਤੇ ਖਿਚੜੀ ਲੈ ਕੇ ਆਉਂਗੀ। ਪਰ ਇਹ ਬੱਚੇ ਨੂੰ ਕੀ ਪਤਾ ਕਿ ਘਰੇ ਖਿਚੜੀ ਬਣਾਉਣ ਦੇ ਲਈ ਸੀਤਾ ਪੁੱਤਾ ਹੈ ਵੀ ਕਿ ਨਹੀਂ। ਸਾਰਾ ਦਿਨ ਕੰਮ ਕਰਦਾ, ਭੁੱਖ ਨਾਲ ਵਿਲਕਦਾ, ਭੁੱਖ ਬਹੁਤ ਜ਼ੋਰ ਦੀ ਲੱਗੀ ਹੋਈ ਆ। ਬੁਖਾਰ ਉਹਨੂੰ ਪਹਿਲਾਂ ਹੀ ਚੜਿਆ ਹੋਇਆ ਸੀ, ਹੁਣ ਜਿਹੜਾ ਬੁਖਾਰ ਆ ਉਹਦੇ ਸਿਰ ਨੂੰ ਚੜਨਾ ਸ਼ੁਰੂ ਹੋ ਗਿਆ। ਭੁੱਖ ਬਹੁਤ ਲੱਗੀ ਆ, ਫੇਰ ਉਹ ਲਕਾਠਾ ਤੋੜ ਕੇ ਖਾਣ ਲੱਗ ਜਾਂਦਾ। ਲਕਾਠਾ ਰੱਜ ਕੇ ਖਾਂਦਾ। ਜਦੋਂ ਪੇਟ ਭਰ ਜਾਂਦਾ ਤਾਂ ਬੁਖਾਰ ਉਹਦੇ ਸਿਰ ਨੂੰ ਚੜਨ ਲੱਗ ਜਾਂਦਾ ਤੇ ਦੁੱਖ ਦੁਖੀ ਹੋਇਆ, ਦੁੱਖ ਨਾਲ ਲੜਦਾ, ਦੁੱਖ ਨਾਲ ਤੜਫਦਾ, ਫੇਰ ਉਹ ਪੰਛੀਆਂ ਨਾਲ ਕਿਹੋ ਜਿਹੀਆਂ ਗੱਲਾਂ ਕਰਦਾ। ਆਓ ਵੇਖਦੇ ਹਾਂ।
ਓਏ ਉੱਠ ਜਾ, ਓਏ ਉੱਠ ਜਾ ਸਾਲਿਆ, ਆ ਕਿਉਂ ਦੁਖੀ ਕਰਦੇ ਹੋ? ਆ ਮੈਂ ਤਾਂ ਤੁਹਾਡੇ ਅੱਗੇ। ਓਏ ਉੱਠ ਜਾ।
ਬੱਚਾ ਦੁਖੀ ਹੈ, ਬੱਚੇ ਨੂੰ ਬੁਖਾਰ ਬਹੁਤ ਤੇਜ਼ ਹੋਇਆ ਵਾ, ਤੜਫਦਾ ਪੰਛੀਆਂ ਨੂੰ ਉਡਾਉਂਦਾ। ਜਿਹੜੇ ਪੰਛੀ ਉਹਨੂੰ ਕਦੇ ਪਿਆਰੇ ਪਿਆਰੇ ਪੰਛੀ ਲੱਗਦੇ ਸੀ, ਜਿਹੜੇ ਪੰਛੀ ਉਹਨੂੰ ਕਦੇ ਦੋਸਤ ਲੱਗਦੇ ਸੀ, ਅੱਜ ਉਹੀ ਪੰਛੀ ਇਹਨੂੰ ਇਹਦੇ ਵੈਰੀ ਲੱਗਦੇ ਆ। ਉਹਨਾਂ ਨੂੰ ਉਡਾਉਂਦਾ ਤੇ ਲਾਲੂ ਸ਼ਾਹ ਨੂੰ ਭਲਾ ਕਿਵੇਂ ਵੰਗਾਰਦਾ।
ਓਏ ਆ ਜਾ ਓਏ, ਓ ਲਾਲੂ ਸ਼ਾਹ, ਓ ਕੱਢ ਮੈਨੂੰ ਗਾਲਾਂ। ਓ ਤੇਰੀਆਂ ਗਾਲਾਂ ਨਾਲ ਕਿਹੜਾ ਮੇਰੀ ਲੱਤ ਟੁੱਟਦੀ ਆ? ਓਏ ਆ ਜਾ ਓਏ, ਓ ਮਾਰ ਦੂੰ ਤੈਨੂੰ ਸਾਲਿਆ ਮੈਂ। ਬੱਕ ਬੇਬੇ, ਬੇਬੇ, ਭੁੱਖ, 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 ਬੇਬੇ, ਭੁੱਖ, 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 ਭੁੱਖ।
ਮਰ ਗਿਆ ਬਾਰੂ ਬਾਗਾਂ।